ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਵਾਗਤ ਹੈ ਆਪ ਜੀ ਦੇ ਆਪਣੇ ਚੈਨਲ Shabad langar ਉੱਪਰ। ਅੱਜ ਆਪਾਂ ਸਾਂਝ ਪਾਵਾਂਗੇ ਗੁਰਬਾਣੀ ਕੰਠ ਕਰਨ ਦੀਆਂ ਤਿੰਨ ਆਸਾਨ ਤੇ ਸਰਲ ਵਿਧੀਆਂ ਬਾਰੇ। ਇਹ ਤਿੰਨ ਵਿਧੀਆਂ ਹਨ: ਸਹਿਜ ਵਿਧੀ, ਅਭਿਆਸ ਵਿਧੀ ਤੇ Tuk Prasad Vidhi. ਸਭ ਤੋਂ ਪਹਿਲਾਂ ਸਹਿਜ ਵਿਧੀ। ਇਹ ਬਿਲਕੁਲ ਆਮ ਪ੍ਰਚਲਿਤ ਸਧਾਰਨ ਵਿਧੀ ਹੈ। ਜਿਸ ਬਾਣੀ ਦਾ ਆਪਾਂ ਰੋਜ਼ਾਨਾ ਨਿਤਨੇਮ ਵਿੱਚ ਪਾਠ ਕਰਦੇ ਹੋਈਏ, ਗੁਰੂ ਕਿਰਪਾ ਨਾਲ ਉਹ ਬਾਣੀ ਕੁਝ ਮਹੀਨਿਆਂ ਤੱਕ ਹੀ ਆਪਣੇ ਆਪ ਸੁਭਾਵਕ ਹੀ ਜ਼ੁਬਾਨੀ ਯਾਦ ਹੋ ਜਾਂਦੀ ਹੈ, ਬਿਨਾਂ ਕਿਸੇ ਵਿਸ਼ੇਸ਼ ਯਤਨ ਦੇ। ਇਹਦੇ ਲਈ ਜ਼ਰੂਰਤ ਕੇਵਲ ਇੰਨੀ ਹੁੰਦੀ ਹੈ ਕਿ ਇੱਕ ਤਾਂ ਬਿਨਾਂ ਨਾਗਾ ਰੋਜ਼ਾਨਾ ਪਾਠ ਕੀਤਾ ਜਾਵੇ ਤੇ ਦੂਜਾ ਥੋੜ੍ਹਾ ਜਿਹਾ ਉੱਚੀ ਬੋਲ ਕੇ, ਤਾਂ ਕਿ ਘੱਟੋ ਘੱਟ ਸਾਡੀ ਆਵਾਜ਼ ਸਾਡੇ ਕੰਨਾਂ ਵਿੱਚ ਜਾਵੇ, ਤੇ ਤੀਜਾ ਇਹ ਕਿ ਪਾਠ ਠਹਿਰਾ ਠਹਿਰਾ ਕੇ ਕੀਤਾ ਜਾਵੇ, ਬਹੁਤ ਤੇਜ਼ ਪਾਠ ਨਾ ਕੀਤਾ ਜਾਵੇ। ਇਸੇ ਤਰ੍ਹਾਂ ਜ਼ਿਆਦਾਤਰ ਨਿਤਨੇਮੀ ਗੁਰਸਿੱਖਾਂ ਨੇ ਨਿਤਨੇਮ ਦੀਆਂ ਬਾਣੀਆਂ ਸੁਭਾਵਿਕ ਰੂਪ ਦੇ ਵਿੱਚ ਹੀ ਕੰਠ ਕੀਤੀਆਂ ਹਨ। ਦੂਸਰੀ ਵਿਧੀ ਹੈ ਅਭਿਆਸ ਵਿਧੀ। ਇਹ ਆਮ ਤੌਰ ਤੇ ਕਿਸੇ ਇੱਕ ਸ਼ਬਦ ਨੂੰ ਕੰਠ ਕਰਨ ਵਾਸਤੇ ਅਪਣਾਈ ਜਾਂਦੀ ਹੈ। ਨਿਤਨੇਮ ਤੋਂ ਇਲਾਵਾ ਹੋਰ ਬਾਣੀਆਂ ਕੰਠ ਕਰਨ ਲਈ ਇਹ ਵਿਧੀ ਬੜੀ ਕਾਰਗਰ ਹੈ। ਇਸ ਵਿਧੀ ਲਈ ਅਨੁਸ਼ਾਸਨ ਬੜਾ ਜ਼ਰੂਰੀ ਹੈ। ਅਨੁਸ਼ਾਸਨ ਦੇ ਨਾਲ ਇਸ ਵਿਧੀ ਦੁਆਰਾ ਵਾਹਿਗੁਰੂ ਦੀ ਮਿਹਰ ਦੇ ਨਾਲ ਬੇਅੰਤ ਬੇਅੰਤ ਬਾਣੀਆਂ ਕੰਠ ਕੀਤੀਆਂ ਜਾ ਸਕਦੀਆਂ ਹਨ। ਇਸ ਵਿਧੀ ਦੁਆਰਾ ਬਾਣੀ ਕੰਠ ਕਰਨ ਵਾਸਤੇ ਇੱਕ ਆਸਾਨ ਜਿਹਾ ਫਾਰਮੂਲਾ ਦਾਸ ਦੇ ਅਨੁਭਵ ਵਿੱਚ ਆਇਆ ਹੈ। ਉਹਦੀ ਸਾਂਝ ਆਪਾਂ ਅੱਗੇ ਜਾ ਕੇ ਫਿਰ ਕਿਸੇ ਵੀਡੀਓ ਦੇ ਵਿੱਚ ਪਾਵਾਂਗੇ। ਹੁਣ ਤੀਸਰੀ ਵਿਧੀ ਦੇ ਦਰਸ਼ਨ ਕਰੀਏ। ਇਹ ਹੈ Tuk Prasad Vidhi. Tuk Prasad ਨਾਮ ਤੋਂ ਹੀ ਪਤਾ ਲੱਗ ਜਾਂਦਾ ਕਿ ਰੋਜ਼ਾਨਾ ਇੱਕ ਤੁਕ ਪ੍ਰਸ਼ਾਦ ਦੇ ਰੂਪ ਦੇ ਵਿੱਚ ਪ੍ਰਾਪਤ ਕੀਤੀ ਜਾਵੇ। ਮਤਲਬ ਕਿ ਜੇ ਕੋਈ ਪ੍ਰਾਣੀ ਰੋਜ਼ਾਨਾ ਕੇਵਲ ਇੱਕ ਤੁਕ ਦਾ ਹੀ ਅਭਿਆਸ ਕਰੇ, ਕੇਵਲ ਇੱਕ ਤੁਕ ਹੀ ਰੋਜ਼ਾਨਾ ਕੰਠ ਕਰ ਲਵੇ, ਤਾਂ ਲਗਭਗ ਤੇਰਾਂ ਮਹੀਨਿਆਂ ਦੇ ਵਿੱਚ ਸੰਪੂਰਨ ਜਪਜੀ ਸਾਹਿਬ ਉਸ ਨੂੰ ਕੰਠ ਹੋ ਜਾਵੇਗਾ। ਇਹ ਵਿਧੀ ਪੁਰਾਣੇ ਜ਼ਮਾਨੇ ਵਿੱਚ ਅਨਪੜ੍ਹ ਮਾਈਆਂ ਬੀਬੀਆਂ ਨੂੰ, ਬਜ਼ੁਰਗਾਂ ਨੂੰ ਨਿਤਨੇਮ ਕੰਠ ਕਰਵਾਉਣ ਵਾਸਤੇ ਗੁਰਮਤਿ ਦੇ ਪ੍ਰਚਾਰਕ ਗੁਰਮੁਖਾਂ, ਮਹਾਤਮਾ, ਗ੍ਰੰਥੀ ਸਿੰਘਾਂ ਵੱਲੋਂ ਅਪਣਾਈ ਜਾਂਦੀ ਸੀ। ਅੱਜ ਕੱਲ੍ਹ ਇਸ ਵਿਧੀ ਦੀ ਵਰਤੋਂ ਆਪਾਂ ਛੋਟੇ ਬੱਚਿਆਂ ਨੂੰ ਨਿਤਨੇਮ ਕੰਠ ਕਰਵਾਉਣ ਲਈ ਕਰ ਸਕਦੇ ਹਾਂ। ਇਹਦੇ ਸਬੰਧ ਵਿੱਚ ਵੀ ਅਨੁਸ਼ਾਸਨਬੱਧ ਤਰੀਕੇ ਨਾਲ ਬੱਚਿਆਂ ਨੂੰ ਬੜੀ ਸਰਲ ਜੁਗਤ ਦੇ ਨਾਲ, ਬੜੀ ਆਸਾਨੀ ਨਾਲ ਨਿਤਨੇਮ ਦੀਆਂ ਬਾਣੀਆਂ ਕੰਠ ਕਰਵਾਉਣ ਸੰਬੰਧੀ ਇੱਕ ਵੀਡੀਓ ਅਸੀਂ ਆਉਂਦੇ ਦਿਨਾਂ ਦੇ ਵਿੱਚ ਲੈ ਕੇ ਆਵਾਂਗੇ। ਉਮੀਦ ਹੈ ਆਪ ਜੀ ਨੂੰ ਦਿੱਤੀ ਹੋਈ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਅਸੀਸਾਂ ਬਖਸ਼ੋ ਤਾਂ ਕਿ ਅਸੀਂ ਅੱਗੋਂ ਤੋਂ ਵੀ ਇਸੇ ਤਰ੍ਹਾਂ ਗੁਰਬਾਣੀ ਨਾਲ ਸੰਬੰਧਿਤ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹੀਏ।
ਇਸ ਤੋਂ ਇਲਾਵਾ ਗੁਰਬਾਣੀ ਸੰਥਿਆ ਨੂੰ ਆਸਾਨ ਸਰਲ ਕੋਰਸਾਂ ਦੇ ਰੂਪ ਦੇ ਵਿੱਚ ਆਪ ਸਿੱਖ ਸੰਗਤਾਂ ਦੇ ਸਨਮੁਖ ਲੈ ਕੇ ਹਾਜ਼ਰ ਹੋ ਰਹੇ ਹਾਂ, ਜਿਸ ਵਿੱਚ ਪਹਿਲਾ ਕੋਰਸ ਹੈ ਗੁਰਮੁਖੀ ਅੱਖਰ ਬੋਧ, ਦੂਜਾ ਕੋਰਸ ਹੈ ਮੁਹਾਰਨੀ ਤੇ ਇਸ ਤੋਂ ਉਪਰੰਤ ਨਿਤਨੇਮ ਦੀਆਂ ਬਾਣੀਆਂ ਦੀ ਸੰਥਿਆ, ਗੁਰਬਾਣੀ ਕੰਠ ਕਰਨ ਦੀ ਸਰਲ ਵਿਧੀ, ਆਸਾਨ ਭਾਸ਼ਾ ਵਿੱਚ ਗੁਰਬਾਣੀ ਦੇ ਅਰਥਾਂ ਨੂੰ ਸਮਝਣ ਵਿਚਾਰਨ ਲਈ ਕੋਰਸਾਂ ਦੇ ਰੂਪ ਦੇ ਵਿੱਚ ਆਪ ਜੀ ਦੇ ਸਨਮੁਖ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਆਪ ਜੀ ਨੇ ਖੁਦ ਵੀ ਆਪਣੇ ਪਰਿਵਾਰ, ਖਾਸ ਕਰਕੇ ਬੱਚਿਆਂ ਨੂੰ ਗੁਰਬਾਣੀ ਤੇ ਗੁਰਮਤਿ ਦੇ ਨਾਲ ਜੋੜਨ ਵਾਸਤੇ ਇਸ ਚੈਨਲ ਦੇ ਨਾਲ ਜੁੜਨਾ, ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਹੋਰਨਾਂ ਗੁਰਮੁਖਾਂ ਦੇ ਨਾਲ, ਸਿੱਖ ਸੰਗਤਾਂ ਦੇ ਨਾਲ ਸਾਂਝਾ ਕਰਕੇ ਗੁਰਬਾਣੀ ਤੇ ਗੁਰਮਤਿ ਦੇ ਪ੍ਰਚਾਰ ਤੇ ਪਸਾਰ ਦੇ ਵਿੱਚ ਯੋਗਦਾਨ ਪਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।